ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
DainikSavera ਟੀਵੀ ਵੇਖ ਰਹੇ ਹੋ ਤੁਸੀਂ, ਤਾਂ ਤਸਵੀਰਾਂ ਗੁਰਾਇਆ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗੁਰਾਇਆ ਦੇ ਵਿੱਚ ਇੱਕ ਟਰੱਕ ਬੇਕਾਬੂ ਹੋ ਕੇ ਬੁਰੇ ਤਰੀਕੇ ਦੇ ਨਾਲ highway ਦੇ ਉੱਤੇ ਪਲਟ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੁਰਾਇਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪਲਾਈ ਪੱਤੇ ਨਾਲ ਲੋਡ ਇਹ ਟਰੱਕ ਬੇਕਾਬੂ ਹੁੰਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਟਰੱਕ ਦਾ ਪ੍ਰੈਸ਼ਰ ਪਾਈਪ ਲੀਕ ਹੋ ਜਾਂਦਾ ਹੈ, ਜਿਸ ਦੇ ਚਲਦਿਆਂ ਇਹ ਟਰੱਕ ਬੇਕਾਬੂ ਹੋ ਕੇ highway ਦੇ ਉੱਤੇ ਪਲਟ ਗਿਆ ਹੈ। ਤਾਂ ਮੌਕੇ ਤੇ ਸੜਕ ਸੁਰੱਖਿਆ ਫੋਰਸ ਵੀ ਪਹੁੰਚੀ ਹੋਈ ਹੈ। ਉਹਨਾਂ ਦੇ ਵੱਲੋਂ ਟਰੱਕ ਦੇ ਡਰਾਈਵਰ ਨੂੰ ਫਸਟ ਏਡ ਦਿੱਤੀ ਗਈ ਹੈ ਤੇ ਉੱਥੇ ਹੀ ਇਸ ਟਰੱਕ ਦਾ ਜਿਹੜਾ ਸਮਾਨ ਸੀਗਾ ਉਸ ਨੂੰ ਲੇਬਰ ਦੀ ਮਦਦ ਨਾਲ ਦੂਸਰੇ ਟਰੱਕ ਦੇ ਵਿੱਚ ਲੋਡ ਕੀਤਾ ਗਿਆ ਹੈ। ਤਾਂ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਟਰੱਕ ਦੇ ਡਰਾਈਵਰ ਨੂੰ ਫਸਟ ਏਡ ਦਿੱਤੀ ਜਾਂਦੀ ਹੈ, ਕਿਉਂਕਿ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਟਰੱਕ highway ਦੇ ਉੱਤੇ ਪਲਟਿਆ ਹੈ। ਪਲਾਈ ਪੱਤੇ ਦੇ ਨਾਲ ਇਹ ਟਰੱਕ ਲੋਡ ਸੀਗਾ, ਜਿਸ ਦੇ ਪ੍ਰੈਸ਼ਰ ਪਾਈਪ ਲੀਕ ਹੋਣ ਕਾਰਨ ਇਹ ਹਾਦਸਾ ਵਾਪਰ ਜਾਂਦਾ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੋਈ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਟਰੱਕ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਫਸਟ ਏਡ ਦੇ ਦਿੱਤੀ ਗਈ ਹੈ ਤੇ ਹੁਣ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਕ੍ਰੇਨ ਦੀ ਮਦਦ ਦੇ ਨਾਲ ਇਸ ਟਰੱਕ ਨੂੰ ਸਾਈਡ ਤੇ ਕਰਾਇਆ ਜਾਂਦਾ ਹੈ, ਕਿਉਂਕਿ ਆਵਾਜਾਈ ਪ੍ਰਭਾਵਿਤ ਹੋਈ ਹੈ। ਆਵਾਜਾਈ ਨੂੰ ਠੀਕ ਕਰਨ ਦੇ ਲਈ ਕਿ ਆਵਾਜਾਈ ਚੱਲ ਪਵੇ, ਉਸ ਨੂੰ ਲੈ ਕੇ ਕ੍ਰੇਨ ਦੀ ਮਦਦ ਦੇ ਨਾਲ ਇਸ ਟਰੱਕ ਨੂੰ ਸਾਈਡ ਕਰਾਇਆ ਗਿਆ ਹੈ। ਤਾਂ ਗੁਰਾਇਆ ਦੀਆਂ ਤਸਵੀਰਾਂ ਨੇ, ਜਿੱਥੇ ਪਲਾਈ ਪੱਤੇ ਨਾਲ ਇਹ ਲੋਡ ਟਰੱਕ ਜਿਹੜਾ ਆ highway ਦੇ ਉਲਟ ਉੱਤੇ ਪਲਟ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਟਰੱਕ ਹੁਸ਼ਿਆਰਪੁਰ ਤੋਂ ਹਬੜਾ ਜਾ ਰਿਹਾ ਸੀ ਕਿ ਇਸੇ ਦੌਰਾਨ ਇਸ ਟਰੱਕ ਦੇ ਪ੍ਰੈਸ਼ਰ ਪਾਈਪ ਜਿਹੜਾ ਆ ਉਹ ਲੀਕ ਹੋ ਜਾਂਦਾ ਹੈ, ਜਿਸ ਦੇ ਚਲਦਿਆਂ ਬੇਕਾਬੂ ਹੋ ਕੇ ਇਹ ਟਰੱਕ ਬੁਰੇ ਤਰੀਕੇ ਦੇ ਨਾਲ highway ਤੇ ਉੱਤੇ ਪਲਟ ਗਿਆ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਮੈਂ ਭਾਜੀ ਆ ਹੁਸ਼ਿਆਰਪੁਰ ਤੋਂ ਹੰਬੜਾ ਸਾਈਡ ਜਾਂਦਾ ਪਿਆ ਸੀਗਾ ਜੀ, ਤੇ ਪੁਲ ਦਾ ਲਾਸਟ ਟਰੈਕ ਤੇ ਜਿੱਦਾਂ ਹੀ ਮੈਂ ਭਾਜੀ ਚੜ੍ਹਿਆ, ਉਹ ਪ੍ਰੈਸ਼ਰ ਪਾਈਪ ਜਾਂ ਉਹ ਫਟਣ ਕਰਕੇ ਸਟੀਅਰਿੰਗ ਕੰਟਰੋਲ ਤੋਂ ਬਾਹਰ ਹੋ ਗਿਆ ਜੀ।
ਕੀ ਲੋਡ ਕੀਤਾ ਸੀ ਭਾਜੀ?
ਇੱਥੇ ਭਾਜੀ ਪਲਾਈ ਪੱਤਾ ਹੈ ਜੀ। ਪਲਾਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਸਰ, ਕੋਈ ਇੱਦਾਂ ਦਾ ਤਾਂ ਹੈ ਨਹੀਂ ਜੀ, ਥੋੜ੍ਹਾ ਬਹੁਤਾ ਮਤਲਬ ਸੱਟ ਦਾ।
ਪ੍ਰਸ਼ਾਸਨ ਆ ਗਿਆ ਜੀ ਮੌਕੇ 'ਤੇ?
ਹਾਂਜੀ ਹਾਂਜੀ, ਮੌਕੇ 'ਤੇ ਆ ਗਏ ਸੀ।
ਮੈਂ ਏਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur main national highway ਤੇ ਤੈਨਾਤ ਹਾਂ। ਸਾਨੂੰ ਸਵੇਰੇ ਸਵਾ ਕੁ ਨੌ ਵਜੇ ਦੇ ਕਰੀਬ ਥਾਣਾ ਗੁਰਾਇਆ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਜਿਹੜਾ Truck ਆ ਜੀਟੀ ਰੋਡ ਦੇ ਉੱਤੇ ਪਲਟ ਗਿਆ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਡਰਾਈਵਰ ਨਾਲ ਗੱਲਬਾਤ ਕੀਤੀ, ਡਰਾਈਵਰ ਨੇ ਦੱਸਿਆ ਕਿ ਮੈਂ ਹੁਸ਼ਿਆਰਪੁਰ ਤੋਂ ਹੰਬੜਾ ਜਾ ਰਿਹਾ ਸੀ, ਜਿਹਦੇ ਵਿੱਚ ਪਲਾਈ ਪੱਤਾ ਲੋਡ ਹੈ ਤੇ ਪ੍ਰੈਸ਼ਰ ਪਾਈਪ ਜਿਹੜਾ ਲੀਕ ਹੋ ਗਿਆ, ਜਿਹਦੇ ਕਰਕੇ ਗੱਡੀ ਜਿਹੜੀ ਆ ਉਹ ਬੇਕਾਬੂ ਹੋ ਗਈ ਤੇ ਗੱਡੀ ਮੇਨ ਜੀਟੀ ਰੋਡ ਤੋਂ ਸਰਵਿਸ ਲਾਈਨ ਤੇ ਪਲਟ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਇਹਦੇ ਵਿੱਚ ਤੇ ਗੱਡੀ ਦਾ ਹੈਗਾ ਆ ਤੇ ਸਮਾਨ ਵੀ ਪਲਟੀ ਕਰਨਾ ਪੈਣਾ। ਦੂਸਰੀ ਗੱਡੀ ਦੇ ਵਿੱਚ ਲੇਬਰ ਆ ਰਹੀ ਆ ਹੁਸ਼ਿਆਰਪੁਰ ਤੋਂ, ਇਹਦੇ ਮਾਲਕਾਂ ਨਾਲ ਗੱਲ ਹੋ ਗਈ ਆ ਤੇ ਇਹਦੇ ਨਾਰਮਲ ਮਾੜੀ ਮੋਟੀ ਸੱਟ ਲੱਗੀ ਸੀ, ਉਹਨੂੰ ਲਵਾਤੀ ਦਵਾਈ।
ਸਰ, ਰਾਹ ਚ ਰਸਤਾ ਚਾਲੂ ਕਰਵਾਤਾ ਜੀ?
ਰਸਤਾ ਬਿਲਕੁਲ ਚੱਲ ਰਿਹਾ ਜੀ।